ਸਤ ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਆਂਡੀਆਂ ਦੇ ਵਿੱਚ ਪਹੁੰਚਿਆ ਹਾਂ ਸਫਰ ਜਿਹੜਾ 20000 ਕਿਲੋਮੀਟਰ ਸਫਰ ਮੇਰਾ ਤੈਅ ਹੋ ਚੁੱਕਾ ਦੇਸ਼ਾਂ ਦੀ ਜੇ ਗੱਲ ਕਰਾਂ 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸੁਭ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਕਾਂ ਦਾ ਕਰਨ ਦਾ ਮੌਕਾ ਮਿਲੂਗਾ ਪਰ ਦੋ ਸਾਲ ਪਹਿਲਾਂ ਇਹੋ ਹੀ ਵਿਚਾਰ ਆਇਆ ਸੀ ਕਿ ਜਾਣਾ ਦੇ ਬਾਏ ਰੋਡ ਜਾਣਾ ਸੋ ਅੱਜ ਜਿਹੜਾ ਮਾਰਿਆ ਨੇ ਇਹ ਸੁਪਨਾ ਜਿਹੜਾ ਪੂਰਾ ਕਰਤਾ ਹੈ ਅ ਨਿਚਰ ਵਾਈ ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ ਕਿਸੇ ਕੰਟਰੀ ਦੇ ਵਿੱਚ ਨੇਚਰ ਜਿਆਦਾ ਵਧੀਆ ਸੀ ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀ ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ ਉਹ ਥੋੜਾ ਡਿਫਿਕਲਟ ਆ ਹਰ ਇੱਕ ਕੰਟਰੀ ਜਿਹੜੀ ਮੈਂ ਚੂਜ਼ ਕੀਤੀ ਸੀ ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ ਇਸ ਗੱਡੀ ਨੂੰ ਪਿਓ ਤਿਆਰ ਕਰਵਾਇਆ ਔਰ ਕੀ ਸੋਚ ਕੇ ਜਾ ਰਹੇ ਸਿਰਫ ਇਹੋ ਸੋਚ ਸੀ ਕਿ ਹੋਟਲਾਂ ਦੀ ਜਿੱਥੇ ਹੋਟਲ 'ਚ ਰਹਿਣਾ ਤੇ ਖਾਣ ਪੀਣ ਦੀ ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ ਤੇ ਇਦਾਂ ਦਾ ਫੂਡ ਜਿਹੜਾ ਬੋਜ਼ਨੀਆਂ ਸੁਲਵੇਨੀਆ ਵਰਗੀ ਜਿੱਥੇ ਕਿ ਮੁਸਲਮ ਕੰਟਰੀਜ਼ ਨੇ ਉੱਥੇ ਫੂਡ ਮਿਲਣਾ ਥੋੜਾ ਜਿਹਾ ਮੁਸ਼ਕਲ ਸੀਗਾ ਤਾਂ ਕਰਕੇ ਗੱਡੀ ਗੱਡੀ ਇਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਆਵੇ ਤੇ ਚੱਲੇ ਤੇ ਕੀ ਮਨ ਵਿਚਾਰ ਕਰਦੇ ਕਿ 100 ਕਿਲੋਮੀਟਰ ਵੀ ਇਕੱਲਿਆਂ ਵੀ ਚੱਲਣਾ ਪਿਆ ਹੋਵੇਗਾ ਹਾਂ ਜੀ ਆਪਾਂ ਮੈਂ ਦੀ ਗੱਲ ਸੁਝਾਉਂਦਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆ ਯਾਰਾਂ ਮਿੱਤਰਾਂ ਦੇ ਨਾਲ ਟਾਈਮ ਪਾਸ ਕਰਦੇ ਆ ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਵਾ ਤੇ ਕਿੰਨੀ ਕ ਅੰਦਰ ਜਿਹੜੀ ਹੈ ਕਿ ਤੁਹਾਡੇ ਅੰਦਰ ਉਸ ਰਾਪਰਤੀ ਖੇਚਿਆ ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ ਤੇ ਆਪਣੀ ਤਨਹਾਈ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ ਤੁਸੀਂ ਸਫ਼ਰ ਤੱਕ ਕਰਕੇ ਆਇਓ ਸਮੁੰਦਰੋਂ ਪਾਰ ਤੇ ਤੇ ਸੱਤ ਸਮੁੰਦਰ ਪਾਰ ਦਾ ਪਰ ਜਿਹੜੇ ਚਿਹਰੇ ਦੀ ਰੌਣਕ ਆ ਜਿਹੜਾ ਚਿਹਰੇ ਦੀ ਖੁਸ਼ੀ ਆ ਉਤੋਂ ਲੱਗਦਾ ਨਹੀਂ ਕਿ ਸਫਰ ਕਰਕੇ ਆਏ ਦੇਖੋ ਜੀ ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਵੈਸੇ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅੰਮ੍ਰਿਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ ਨਿਤਨੇਮ ਕਰਦੋਂ ਬਾਅਦ ਉਂ ਹੀ ਚੜਦੀ ਕਲਾ ਹੋ ਜਾਂਦੀ ਉਤੋਂ ਆਪਾਂ ਗਤ ਕਹੀ ਆ ਤੇ ਗਤ ਗਈ ਜਦੋਂ ਆਪਣਾ ਪਸੀਨਾ ਕੱਢਦਾ ਪਸੀਨਾ ਕੱਢਣ ਦੇ ਨਾਲ ਚਿਹਰਾ ਉਂ ਹੀ ਚਮਕ ਜਾਂਦਾ ਜੀ ਤੇ ਬਸ ਇਹੋ ਹੀ ਰਾਜ ਆ ਦੀ ਹੋਰ ਕੋਈ ਰਾਜ ਨਹੀਂ ਜਿਹੜੇ ਪਤ ਸਾਹਿਬ ਦੇ ਦਰਸ਼ਨ ਕਰਨੇ ਨੇ ਜਿਹੜੇ ਕਦੋਂ ਤੱਕ ਉਹ ਸਫਰ ਦੇਖੋ ਜੀ ਇਹ ਆਪਣਾ ਸੀਗਾ ਕਿ ਇੰਡੀਆ ਤੱਕ ਪਹੁੰਚਣਾ ਹੁਣ ਇੰਡੀਆ ਪਹੁੰਚ ਗਏ ਆ ਹੁਣ ਅਗਲਾ ਆਪਣਾ ਟਾਰਗੇਟ ਜਿਹੜਾ ਵਾ ਉਹ ਇਹ ਆ ਕਿ ਪੰਜਾਂ ਤਖਤਾਂ ਦੇ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨਦਾਰੀ ਕਰਵਾ ਦੇਣ ਅੱਜ ਪਹਿਲਾ ਤਖਤ ਜਿਹੜਾ ਕਿ ਕਾਲਟਕ ਸਾਬ ਤੋਂ ਅਸੀਂ ਸਰਮਸਤਕ ਹੋ ਕੇ ਆਏ ਆ ਜੀ ਫਿਰ ਅੱਗੇ ਵੀ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਇਹ ਕੰਟੀਨਿਊ ਹੋਵੇਗੀ ਫਿਰ ਇੰਡੀਆ ਦਾ ਜਿਹੜਾ ਟ੍ਰਿਪ ਆ ਫਿਰ ਖਤਮ ਹੋਊਗਾ ਆਸਟਰੀਆ ਵੀ ਇੱਥੇ ਜਾਇਆ ਜਾਏਗਾ ਕਿ ਇਸੇ ਕਾਰ ਤੇ ਜਾਇਆ ਆ ਆਸਟਰੀਆ ਵਾਪਸ ਇਸੇ ਹੀ ਕਾਰ ਤੇ ਜਾਇਆ ਜਾਇਆ ਜਾਏਗਾ ਜੀ ਤਕਰੀਬਨ ਜਿਹੜਾ ਤਿੰਨ ਕੁ ਮਹੀਨਿਆਂ ਦਾ ਅਸੀਂ ਸੋਚਿਆ ਬਾਕੀ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਟਾਈਮ ਲਾਉਣ ਉਹ ਮਹਾਰਾਜ ਜਾਣਨ ਜੀ ਹਾਂ ਜਦੋਂ ਫਿਰ ਆਪਣੇ ਕਨੌਣੀ ਧਰਤੀ ਦੇ ਪਾਸੇ ਹਾਂਜੀ ਜਿੱਥੋਂ ਤਰਕ ਸ਼ੁਰੂ ਕੀਤੀ ਦੇ ਆਸਟ੍ਰੇਲੀਆ ਜਾ ਕੇ ਹਾਂਜੀ ਆਪਣੇ ਦਿੱਲਤ ਸੰਪੂਰਨ ਕੀਤੇ ਹਾਂਜੀ ਜਿਸ ਤਰ੍ਹਾਂ ਦਾ ਆਨੰਦ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਜਿਹੜੇ ਗਤਕਈ ਫੌਜਾ ਆਪਾਂ ਇਕੱਠੇ ਇੱਥੇ ਗਤਕਾ ਖੇਡਦੇ ਰਹੇ ਸਿੱਖਦੇ ਰਹੇ ਆ ਭਾਈ ਸਾਹਿਬ ਹੁਣੀ ਤੇ ਅੱਜ ਸਾਰਿਆਂ ਨੂੰ ਦੇਖ ਕੇ ਆਪਣੇ ਜੀਜਾ ਜੀ ਹੁਣਾਂ ਨੂੰ ਦੇਖ ਕੇ ਸਾਰਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ ਜੇ ਕਿਸੇ ਨੇ ਕੁਝ ਸਿੱਖਣਾ ਹੋਵੇ ਹਰਜੀਤ ਸਿੰਘ ਕੋਈ ਐਡਵੈਂਚਰ ਕਰਦੇ ਕਿ ਸੁਣੋ ਬਸ ਇੱਕ ਹੀ ਚੀਜ਼ ਕਿ ਕਿਰਤ ਕਮਾਈਆਂ ਜਰੂਰ ਕਰੋ ਉਹਦੇ ਨਾਲ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਟਾਈਮ ਤੁਸੀਂ ਜਰੂਰੀ ਨਹੀਂ ਕਿ ਸੱਤ ਸਮੁੰਦਰੋਂ ਪਾਰ ਜਾ ਕੇ ਦੇਣਾ ਟਾਈਮ ਤੁਸੀਂ ਇੱਥੋਂ ਬਸਤੇ ਬੈਠ ਕੇ ਜਾ ਕੇ ਵੀ ਕਿਤੇ ਦੇ ਸਕਦੇ ਆ ਬਟ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਬਾਣੀ ਪੜੋ ਨਾਮ ਜਪੋ ਗੁਰੂ ਦੇ ਲੜ ਲਗੋ ਗੁਰੂ ਦੇ ਲੜ ਲਗੋਗੇ ਤੇ ਇਹ ਪੋਜ਼ਿਟਿਵ ਆਪਰੇਸ਼ਨ ਗੋਡੀਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਾਈਫਾਈ ਤੁਸੀਂ ਸਾਨੂੰ Amazon Fire TV, Daily Hunt ਤੇ ਈਬਾਬਾ ਤੇ ਦੇਖ ਸਕਦੇ ਹੋ USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ